ਪੁਰਾਣੇ ਜ਼ਮਾਨੇ ਦੀ ਗੱਲ ਹੈ। ਇੱਕ ਮੁਸਲਮਾਨ ਪਰਿਵਾਰ ਸੀ, ਜਿਸ ਦੇ ਵਿੱਚ ਚਾਰ ਜਣੇ ਸਨ, ਦੋ ਪਤੀ ਪਤਨੀ ਅਤੇ ਦੋ ਉਹਨਾਂ ਦੀਆਂ ਧੀਆਂ। ਉਹਨਾਂ ਦੀ ਇੱਕ ਬੇਟੀ ਦੀ ਉਮਰ 12 ਕੁ ਸਾਲ ਦੀ ਅਤੇ ਦੂਜੀ ਦੀ ਉਮਰ 10 ਕੁ ਸਾਲਾਂ ਦੀ ਸੀ। ਉਹ ਬੜਾ ਹੀ ਖੁਸ਼ ਪਰਿਵਾਰ ਸੀ। ਮਾਂ ਬੜੀ ਹੀ ਨੇਕ ਦਿਲ ਅਤੇ ਸੋਹਣੀ ਸੀ ਅਤੇ ਦੋਹਾਂ ਧੀਆਂ ਨੂੰ ਬਹੁਤ ਹੀ ਲਾਡ ਲਡਾਉਂਦੀ ਸੀ ਅਤੇ ਪਿਓ ਵੀ ਆਪਣੇ ਪਰਿਵਾਰ ਨੂੰ ਬਹੁਤ ਹੀ ਪਿਆਰ ਕਰਦਾ ਸੀ। ਇੰਝ ਕੁਝ ਸਮਾਂ ਬੀਤਦਾ ਹੈ ਤਾਂ ਉਹਨਾਂ ਧੀਆਂ ਦੀ ਮਾਂ ਬਿਮਾਰ ਰਹਿਣ ਲੱਗਦੀ ਹੈ। ਉਹਨਾਂ ਦੇ ਪਿਤਾ ਨੇ ਆਪਣੀ ਪਤਨੀ ਦਾ ਬਹੁਤ ਇਲਾਜ ਕਰਵਾਇਆ, ਪਰ ਕੋਈ ਫਰਕ ਨਾ ਪਿਆ ਅਤੇ ਥੋੜ੍ਹੇ ਸਮੇਂ ਬਾਅਦ ਉਹ ਗੁਜ਼ਰ ਗਈ। ਆਪਣੀ ਮਾਂ ਦੇ ਗੁਜ਼ਰ ਜਾਣ ਤੋਂ ਬਾਅਦ ਧੀਆਂ ਦਾ ਰੋ ਰੋ ਕੇ ਬੁਰਾ ਹਾਲ ਸੀ ਅਤੇ ਉਹਨਾਂ ਦਾ ਪਿਓ ਵੀ ਆਪਣੀ ਪਤਨੀ ਦੇ ਵਿਛੋੜੇ ਵਿੱਚ ਬਹੁਤ ਹੀ ਦੁਖੀ ਰਹਿੰਦਾ ਸੀ। ਇੰਝ ਕੁਝ ਦਿਨ ਬੀਤੇ ਤਾਂ ਆਂਢ ਗੁਆਂਢ ਵਾਲੇ ਪਹਿਲਾਂ ਤਾਂ ਉਹਨਾਂ ਦਾ ਖਿਆਲ ਰੱਖਦੇ, ਉਹਨਾਂ ਨੂੰ ਖਾਣ ਲਈ ਭੋਜਨ ਦਿੰਦੇ, ਪਰ ਫਿਰ ਕੁਝ ਜਣਿਆਂ ਨੇ ਉਹਨਾਂ ਦੇ ਪਿਓ ਨੂੰ ਸਮਝਾਇਆ ਕਿ ਬੇਟੀਆਂ ਤੇਰੀਆਂ ਛੋਟੀਆਂ ਹਨ ਅਤੇ ਘਰ ਸਾਂਭਣ ਵਾਲਾ ਵੀ ਕੋਈ ਨਹੀਂ ਹੈ, ਤੂੰ ਵੀ ਕੰਮ ਧੰਦੇ ਜਾਣਾ ਹੁੰਦਾ ਹੈ, ਤੂੰ ਸਾਡੀ ਮੰਨ ਤਾਂ ਦੂਜਾ ਵਿਆਹ ਕਰਵਾ ਲੈ, ਇਹਨਾਂ ਬੇਟੀਆਂ ਨੂੰ ਵੀ ਉਹ ਇੱਕ ਮਾਂ ਮਿਲ ਜਾਵੇਗੀ। ਉਸਨੇ ਸੋਚਿਆ ਕਿ ਗੱਲ ਤਾਂ ਸਹੀ ਕਹਿ ਰਹੇ ਹਨ। ਉਸਨੇ ਵਿਆਹ ਕਰਵਾ ਲਿਆ। ਉਸਦੀ ਦੂਸਰੀ ਘਰਵਾਲੀ ਵੀ ਬੜੀ ਸੋਹਣੀ ਸੀ, ਪਰ ਪਹਿਲੀ ਦੀ ਤਰ੍ਹਾਂ ਉਹ ਨੇਕ ਨਹੀਂ ਸੀ। ਉਹ ਬੜੀ ਹੀ ਚਲਾਕ ਅਤੇ ਖੜੂਸ ਸੁਭਾਅ ਦੀ ਸੀ। ਉਹ ਜਦੋਂ ਘਰ ਹੁੰਦਾ ਤਾਂ ਉਸਦੇ ਸਾਹਮਣੇ ਤਾਂ ਉਹ ਕੁੜੀਆਂ ਨੂੰ ਲਾਡ ਲਡਾਉਂਦੀ, ਪਰ ਜਦੋਂ ਕੰਮ 'ਤੇ ਚਲਾ ਜਾਂਦਾ ਤਾਂ ਉਹ ਕੁੜੀਆਂ ਤੋਂ ਸਾਰਾ ਕੰਮ ਕਰਾਉਂਦੀ, ਤਾਅਨੇ ਮਿਹਣੇ ਮਾਰਦੀ ਅਤੇ ਉਹਨਾਂ ਨੂੰ ਖਾਣ ਨੂੰ ਵੀ ਘੱਟ ਦਿੰਦੀ ਸੀ। ਘੱਟ ਖਾਣਾ ਖਾਣ ਕਰਕੇ ਉਹਨਾਂ ਦੀ ਸਿਹਤ ਕਮਜ਼ੋਰ ਹੋ ਗਈ ਅਤੇ ਉਹਨਾਂ ਦਾ ਬਾਪ ਸੋਚਣ ਲੱਗਾ ਕਿ ਮੇਰੀ ਧੀਆਂ ਦੀ ਸਿਹਤ ਇੰਨੀ ਕਮਜ਼ੋਰ ਕਿਉਂ ਹੋ ਗਈ ਹੈ। ਜਦੋਂ ਚਲਾ ਜਾਂਦਾ ਤਾਂ ਉਹ ਉਸ ਕੁੜੀਆਂ ਤੋਂ ਸਾਰਾ ਘਰ ਦਾ ਕੰਮ ਕਰਵਾਉਂਦੀ, ਝਾੜੂ, ਪੋਚਾ, ਬਰਤਨ, ਸਾਰਾ ਕੰਮ, ਅਤੇ ਨਾਲ ਉਹਨਾਂ ਨੂੰ ਲੜਦੀ ਰਹਿੰਦੀ ਸੀ। ਅਤੇ ਹੁਣ ਤਾਂ ਉਸਨੇ ਆਪਣੇ ਘਰ ਵਾਲੇ ਨੂੰ ਵੀ ਕਹਿਣਾ ਸ਼ੁਰੂ ਕਰ ਦਿੱਤਾ ਸੀ ਕਿ ਇਹ ਸਾਰਾ ਦਿਨ ਖਾਂਦੀਆਂ ਨੇ ਅਤੇ ਕੰਮ ਦਾ ਡੱਕਾ ਨਹੀਂ ਤੋੜਦੀਆਂ, ਜਦ ਕਿ ਉਹ ਖਾਣ ਨੂੰ ਉਹਨਾਂ ਨੂੰ ਬਹੁਤ ਹੀ ਘੱਟ ਦਿੰਦੀ ਸੀ। ਹੁਣ ਉਸਦੇ ਘਰ ਵਾਲੇ ਨੇ ਸੋਚਿਆ ਕਿ ਇਸ ਤਰ੍ਹਾਂ ਕਿਤੇ ਮੇਰੀਆਂ ਧੀਆਂ ਨੂੰ ਕੁਝ ਕਰ ਹੀ ਨਾ ਦੇਵੇ। ਉਸਨੇ ਸੋਚਿਆ ਕਿ ਮੈਂ ਇਹਨਾਂ ਨੂੰ ਕਿਤੇ ਦੂਰ ਛੱਡ ਆਉਂਦਾ ਹਾਂ।
ਉਸਨੇ ਆਪਣੀਆਂ ਧੀਆਂ ਨੂੰ ਕਿਹਾ ਕਿ ਬੇਟਾ, ਕੱਲ੍ਹ ਤੁਸੀਂ ਤਿਆਰ ਰਹੋ, ਮੈਂ ਲੱਕੜਾਂ ਕੱਟਣ ਜੰਗਲ ਜਾਣਾ ਹੈ ਤੇ ਤੁਹਾਨੂੰ ਵੀ ਨਾਲ ਲੈ ਚੱਲਾਂਗਾ ਤੇ ਤੁਹਾਡਾ ਘੁੰਮਣਾ ਵੀ ਹੋ ਜਾਏਗਾ। ਬੱਚੀਆਂ ਖੁਸ਼ ਹੋ ਗਈਆਂ, ਕਿਉਂਕਿ ਬੱਚਿਆਂ ਨੂੰ ਘੁੰਮਣ ਦਾ ਸ਼ੌਕ ਤਾਂ ਹੁੰਦਾ ਹੀ ਹੈ। ਉਹ ਉਸ ਨੂੰ ਦੂਰ ਦੁਰਾਡੇ ਜੰਗਲ ਵਿੱਚ ਲੈ ਗਿਆ। ਉੱਥੇ ਉਹਨਾਂ ਨੂੰ ਇੱਕ ਟੋਭੇ ਕੋਲੇ ਬਿਠਾ ਦਿੱਤਾ ਕਿ ਤੁਸੀਂ ਬੈਠ ਕੇ ਖੇਡੋ, ਮੈਂ ਉੱਥੇ ਦੂਰ ਸਾਹਮਣੇ ਲੱਕੜਾਂ ਕੱਟ ਰਿਹਾ ਹਾਂ। ਉਸਨੇ ਦੂਰ ਜਾ ਕੇ ਇੱਕ ਵੱਡੇ ਦਰੱਖਤ ਦੇ ਪਿੱਛੇ ਕੁਹਾੜਾ ਰੱਸੀ ਨਾਲ ਬੰਨ੍ਹ ਦਿੱਤਾ, ਟਾਹਣੀ ਨਾਲ ਬੰਨ੍ਹ ਕੇ ਲਮਕਾ ਦਿੱਤਾ ਤੇ ਉਸ ਨੂੰ ਇੱਕ ਧੱਕਾ ਦਿੱਤਾ ਤੇ ਹਵਾ ਦੇ ਖੜਕੇ ਨਾਲ ਕੁਹਾੜਾ ਟਕ ਟਕ ਵੱਜਦਾ ਰਹਿੰਦਾ। ਬੱਚਿਆਂ ਨੂੰ ਇੰਝ ਲੱਗਦਾ ਕਿ ਉਹਨਾਂ ਦਾ ਪਿਓ ਲੱਕੜਾਂ ਕੱਟ ਰਿਹਾ ਹੈ। ਕਾਫੀ ਸਮਾਂ ਬੀਤ ਗਿਆ। ਉਹ ਘਰ ਚਲਾ ਗਿਆ ਤੇ ਬੱਚੀਆਂ ਉੱਥੇ ਖੇਡਾਂ ਲੱਗੀਆਂ ਰਹੀਆਂ। ਜਦੋਂ ਹਨੇਰਾ ਹੋਣ ਲੱਗਿਆ ਤਾਂ ਉਹ ਸਹਿਮ ਗਈਆਂ। ਉਹਨਾਂ ਨੇ ਜਾ ਕੇ ਦੇਖਿਆ ਤਾਂ ਉੱਥੇ ਕੁਹਾੜਾ ਰੱਸੀ ਨਾਲ ਲਟਕ ਰਿਹਾ ਸੀ ਤੇ ਵੱਡੀ ਬੇਟੀ ਸਮਝ ਗਈ ਸੀ ਕਿ ਉਹਨਾਂ ਦਾ ਪਿਓ ਮਾਂ ਤੋਂ ਤੰਗ ਆ ਕੇ ਉਹਨਾਂ ਨੂੰ ਇੱਥੇ ਛੱਡ ਗਿਆ ਹੈ। ਉਸਨੇ ਛੋਟੀ ਭੈਣ ਨੂੰ ਸਹਾਰਾ ਦਿੱਤਾ ਤੇ ਉਸਨੂੰ ਕਿਹਾ ਕਿ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਹਾਂ, ਚੱਲ ਦੇਖਦੇ ਹਾਂ। ਉਹ ਜੰਗਲ ਵਿੱਚ ਦੂਰ ਗਈਆਂ ਤਾਂ ਉਹਨਾਂ ਨੂੰ ਇੱਕ ਰੋਸ਼ਨੀ ਆਉਂਦੀ ਹੈ। ਉਹ ਰੋਸ਼ਨੀ ਵੱਲ ਤੁਰਦੀਆਂ ਜਾਂਦੀਆਂ ਹਨ ਤਾਂ ਇੱਕ ਛੋਟਾ ਜਿਹਾ ਘਰ ਹੁੰਦਾ ਹੈ। ਉਹ ਉਸ ਘਰ ਵਿੱਚ ਗਈਆਂ ਤਾਂ ਉੱਥੇ ਇੱਕ ਬੁੱਢੀ ਔਰਤ ਲੇਟੀ ਹੋਈ ਹੁੰਦੀ ਹੈ। ਉਹ ਕੁੜੀਆਂ ਨੂੰ ਬੈਠ ਕੇ ਦੇਖ ਕੇ ਬੈਠੀ ਹੋ ਗਈ ਤੇ ਉਸਨੇ ਪੁੱਛਿਆ ਕਿ ਬੇਟਾ, ਤੁਸੀਂ ਕੌਣ? ਤਾਂ ਉਸਨੇ ਸਾਰੀ ਗੱਲ ਦੱਸੀ। ਉਸ ਬੇਬੇ ਨੇ ਉਹਨਾਂ ਨੂੰ ਪੀਣ ਲਈ ਦੁੱਧ ਦਿੱਤਾ ਤੇ ਖਾਣ ਪੀਣ ਲਈ ਜੋ ਵੀ ਉਸ ਕੋਲ ਥੋੜ੍ਹਾ ਬਹੁਤ ਸੀ, ਉਹਨਾਂ ਨੂੰ ਦਿੱਤਾ ਤੇ ਕਿਹਾ ਕਿ ਬੇਟਾ, ਮੈਂ ਤੁਹਾਨੂੰ ਇੱਥੇ ਨਹੀਂ ਰੱਖ ਸਕਦੀ। ਮੇਰਾ ਬੇਟਾ ਜਿਹੜਾ ਹੈ ਉਹ ਦਿਓ ਹੈ, ਉਹ ਤੁਹਾਡੀ ਖੁਸ਼ਬੂ ਤੋਂ ਹੀ ਪਹਿਚਾਣ ਜਾਵੇਗਾ ਕਿ ਇੱਥੇ ਕੋਈ ਮਨੁੱਖ ਹੈ ਤੇ ਉਹ ਤੁਹਾਨੂੰ ਖਾ ਜਾਵੇਗਾ। ਤੇ ਵੱਡੀ ਬੇਟੀ ਕਹਿੰਦੀ ਕਿ ਬੇਬੇ, ਜੇ ਅਸੀਂ ਇਸ ਵੇਲੇ ਜੰਗਲ ਵਿੱਚ ਗਈਆਂ, ਰਾਤ ਹੋ ਗਈ ਹੈ, ਤਾਂ ਵੈਸੇ ਵੀ ਸਾਨੂੰ ਜੰਗਲੀ ਜਾਨਵਰ ਖਾ ਜਾਣਗੇ। ਤਾਂ ਬੁੜੀ ਜਿਹੜਾ ਥੋੜ੍ਹਾ ਬਹੁਤ ਜਾਦੂ ਜਾਣਦੀ ਸੀ, ਉਸਨੇ ਉਹਨਾਂ ਦੋਵਾਂ ਨੂੰ ਮੱਖੀ ਬਣਾ ਦਿੱਤਾ ਤੇ ਕਿਹਾ ਕਿ ਤੁਸੀਂ ਬਿਲਕੁਲ ਨਾ ਬੋਲਣਾ, ਸਵੇਰ ਜਦੋਂ ਬੇਟਾ ਘਰੋਂ ਨਿਕਲ ਜਾਵੇਗਾ, ਮੈਂ ਤੁਹਾਨੂੰ ਫਿਰ ਇਨਸਾਨ ਬਣਾ ਦੇਵਾਂਗੀ। ਉਹਨਾਂ ਨੂੰ ਮੱਖੀ ਬਣਾ ਦਿੱਤਾ ਤੇ ਉਹ ਕੰਧ 'ਤੇ ਬੈਠ ਗਈਆਂ। ਉਸ ਦਾ ਬੇਟਾ ਮਾਂਸ ਦੇ, ਮਾਂਸ ਦੇ ਕਰਦਾ ਘਰੇ ਆਇਆ ਤੇ ਕਹਿੰਦਾ, ਮਾਂ, ਮੈਨੂੰ ਇੱਥੇ ਕਿਸੇ ਮਨੁੱਖ ਦੀ ਖੁਸ਼ਬੂ ਆ ਰਹੀ ਹੈ। ਉਹ ਕਹਿੰਦੀ, ਬੇਟਾ, ਦੇਖ ਲੈ, ਇੱਥੇ ਕੋਈ ਨਹੀਂ ਆਇਆ ਮੇਰੇ ਕੋਲ, ਇੱਥੇ ਜੰਗਲ ਵਿੱਚ ਕਿਹਨੇ ਆਉਣਾ? ਉਹਨੇ ਆਸ-ਪਾਸ ਦੇਖਿਆ, ਕੋਈ ਨਹੀਂ ਸੀ ਤੇ ਉਹ ਸੌ ਗਿਆ। ਸਵੇਰੇ ਜਦੋਂ ਉੱਠਿਆ ਤਾਂ ਫਿਰ ਉਹ ਆਪਦੇ ਖਾਣ ਪਾਣੇ ਦੀ ਤਲਾਸ਼ ਵਿੱਚ ਬਾਹਰ ਚਲਾ ਗਿਆ। ਬੇਬੇ ਨੇ ਉਹਨਾਂ ਦੋਵਾਂ ਨੂੰ ਮੱਖੀਆਂ ਤੋਂ ਫਿਰ ਕੁੜੀਆਂ ਬਣਾ ਦਿੱਤਾ। ਉਹਨਾਂ ਨੇ ਸ਼ੁਕਰੀਆ ਅਦਾ ਕੀਤਾ ਤੇ ਉੱਥੋਂ ਚਲੀਆਂ ਗਈਆਂ। ਉਹ ਹੋਰ ਅੱਗੇ ਜੰਗਲ ਵਿੱਚ ਗਈਆਂ, ਚਲੀਆਂ ਗਈਆਂ, ਚਲੀਆਂ ਗਈਆਂ ਤੇ ਉਹਨਾਂ ਨੇ ਦੇਖਿਆ ਕਿ ਕੁਝ ਫਲਾਂ ਵਾਲੇ ਦਰੱਖਤ ਸਨ। ਉਹਨਾਂ ਨੇ ਸੋਚਿਆ ਕਿ ਇੱਥੇ ਖਾਣਾ ਖਾਣ ਲਈ ਸਾਨੂੰ ਆਰਾਮ ਨਾਲ ਮਿਲ ਜਾਇਆ ਕਰੇਗਾ। ਉਹਨਾਂ ਨੇ ਉੱਥੇ ਹੀ ਇੱਕ ਘਾਹ ਫੂਸ ਦੀ, ਆਪਣੀ ਲੱਕੜਾਂ ਦੀ ਇੱਕ ਛੋਟੀ ਜਿਹੀ ਝੋਪੜੀ ਬਣਾ ਲਈ ਅਤੇ ਉੱਥੇ ਹੀ ਰਹਿਣ ਲੱਗੀਆਂ। ਉਹ ਉੱਥੋਂ ਹੀ ਦਰੱਖਤਾਂ ਦੇ ਫਲ ਖਾਂਦੀਆਂ ਅਤੇ ਉਮਰ ਦੇ ਨਾਲ ਉਹ ਥੋੜ੍ਹੀਆਂ, ਸਮੇਂ ਦੇ ਨਾਲ ਥੋੜ੍ਹੀਆਂ ਵੱਡੀਆਂ ਵੀ ਹੋ ਗਈਆਂ ਸਨ ਅਤੇ ਛੋਟੇ-ਮੋਟੇ ਪੰਛੀਆਂ ਦਾ ਸ਼ਿਕਾਰ ਕਰਨਾ ਵੀ ਸਿੱਖ ਗਈਆਂ ਸਨ। ਤਾਂ ਉਹ ਪੰਛੀਆਂ ਨੂੰ ਪਕਾ ਕੇ ਖਾ ਲੈਂਦੀਆਂ ਅਤੇ ਉਹ ਫਲ ਫਰੂਟ ਖਾ ਕੇ ਆਪਣਾ ਗੁਜ਼ਾਰਾ ਕਰਦੀਆਂ ਗਈਆਂ। ਇੱਕ ਦਿਨ ਰਾਜੇ ਦੇ ਸਿਪਾਹੀ ਅਤੇ ਸੈਨਾਪਤੀ ਰਾਜੇ ਲਈ ਕੁਝ ਪੰਛੀਆਂ ਦਾ ਸ਼ਿਕਾਰ ਕਰਕੇ ਉੱਥੇ ਭੁੰਨ ਕੇ ਲਿਜਾ ਰਹੇ ਸਨ ਅਤੇ ਉਹਨਾਂ ਤੋਂ ਉਹ ਜਿਹੜਾ ਮੀਟ ਸੀ, ਉਹ ਕੁਝ ਜ਼ਿਆਦਾ ਹੀ ਭੁੰਨਿਆ ਗਿਆ ਅਤੇ ਉਹ ਕਾਲਾ ਹੋ ਗਿਆ। ਉਹ ਬੜੇ ਹੀ ਘਬਰਾ ਗਏ ਕਿ ਰਾਜਾ ਤਾਂ ਸਾਨੂੰ ਹੁਣ ਬਹੁਤ ਹੀ ਦੰਡ ਦੇਵੇਗਾ। ਉਸਨੇ ਆਪਦੇ ਸਿਪਾਹੀਆਂ ਨੂੰ ਕਿਹਾ, ਸੈਨਾਪਤੀ ਨੇ, ਕਿ ਦੇਖੋ ਕੋਈ ਆਸ-ਪਾਸ ਕੋਈ ਹੋਵੇ ਜਿਹੜਾ ਇਸ ਨੂੰ ਠੀਕ ਕਰ ਸਕੇ। ਉਹਨਾਂ ਨੇ ਦੇਖਿਆ ਕਿ ਉਹ ਵੱਡੀ ਕੁੜੀ ਘਰੇ ਸੀ ਅਤੇ ਛੋਟੀ ਕੁੜੀ ਫਰੂਟ ਲੈਣ ਗਈ ਹੋਈ ਸੀ। ਅਤੇ ਉਹ ਕਹਿੰਦੀ ਵੀ ਹਾਂਜੀ। ਉਹ ਕਹਿੰਦੇ ਵੀ ਜੇ ਤੁਸੀਂ ਇਸ ਮੀਟ ਨੂੰ ਸਹੀ ਕਰ ਦੇਵੋ ਤਾਂ ਅਸੀਂ ਤੁਹਾਨੂੰ ਇਨਾਮ ਦੇਵਾਂਗੇ। ਉਹ ਹੁਣ ਡੇਲੀ ਮਾਸ ਹੀ ਪਕਾ ਕੇ ਖਾਂਦੀਆਂ ਸਨ, ਤਾਂ ਉਸਨੇ ਉਸਨੂੰ ਧੋ ਸਵਾਰ ਕੇ ਸਹੀ ਉਹਨਾਂ ਨੂੰ ਭੁੰਨ ਕੇ ਦੇ ਦਿੱਤਾ। ਉਹਨੇ ਉਸਨੂੰ ਕੁਝ ਸੋਨੇ ਦੀਆਂ ਮੋਹਰਾਂ ਦਿੱਤੀਆਂ ਅਤੇ ਉੱਥੋਂ ਚੱਲਦੇ ਬਣੇ। ਜਦੋਂ ਰਾਜੇ ਨੇ ਉਹ ਮੀਟ ਖਾਧਾ ਤਾਂ ਉਹ ਬੜਾ ਹੀ ਖੁਸ਼ ਹੋਇਆ। ਤਾਂ ਉਸਨੇ ਪੁੱਛਿਆ, ਤਾਂ ਸੈਨਾਪਤੀ ਨੇ ਸਾਰੀ ਗੱਲ ਦੱਸ ਦਿੱਤੀ। ਉਹ ਕਹਿੰਦਾ ਵੀ ਤੁਸੀਂ ਉਹ ਕੁੜੀ ਨੂੰ ਉਠਾ ਕੇ ਲੈ ਕੇ ਆਓ, ਉਹੀ ਮੇਰੇ ਲਈ ਹੁਣ ਮੀਟ ਬਣਾਇਆ ਕਰੇਗੀ। ਸੈਨਾਪਤੀ ਗਿਆ ਉਸੇ ਝੋਪੜੀ ਕੋਲੇ ਅਤੇ ਵੱਡੀ ਭੈਣ ਘਰੇ ਸੀ ਅਤੇ ਉਸ ਨੂੰ ਲੈ ਕੇ ਆਉਣ ਲੱਗਿਆ ਅਤੇ ਉਹ ਕਹਿੰਦੀ ਕਿ ਨਹੀਂ, ਮੇਰੀ ਛੋਟੀ ਭੈਣ ਵੀ ਹੈ, ਉਹ ਇੱਥੇ ਮੈਨੂੰ ਨਾ ਦੇਖ ਕੇ ਬਹੁਤ ਹੀ ਘਬਰਾ ਜਾਏਗੀ, ਤੁਸੀਂ ਥੋੜ੍ਹਾ ਚਿਰ ਰੁਕ ਜਾਓ, ਉਸਨੂੰ ਵੀ ਨਾਲ ਹੀ ਲੈ ਕੇ ਚੱਲਦੇ ਹਾਂ। ਪਰ ਉਹਨਾਂ ਨੇ ਉਸਦੀ ਇੱਕ ਨਾ ਸੁਣੀ ਅਤੇ ਉਸ ਨੂੰ ਲੈ ਕੇ ਆਪਣੇ ਨਾਲ ਚਲੇ ਗਏ। ਉਸਨੇ ਕੁਝ ਘਾਹ ਫੂਸ ਤੋੜ ਲਿਆ ਅਤੇ ਰਸਤੇ ਵਿੱਚ ਸੁੱਟਦੀ ਗਈ ਕਿ ਜੇਕਰ ਮੇਰੀ ਭੈਣ ਨੂੰ ਮੇਰਾ ਪਤਾ ਲੱਗ ਜਾਵੇ ਤਾਂ ਉਹ ਮੇਰੇ ਤੱਕ ਇਸ ਨੂੰ ਦੇਖ ਕੇ ਪਹੁੰਚ ਜਾਵੇਗੀ। ਉਸਦੀ ਕਿਸਮਤ ਕਿ ਮਹਿਲ ਪਹੁੰਚਣ ਤੋਂ ਥੋੜ੍ਹਾ ਚਿਰ ਪਹਿਲਾਂ ਹੀ ਉਸਦਾ ਘਾਹ ਫੂਸ ਮੁੱਕ ਗਿਆ, ਪਰ ਉਹ ਉਸ ਰਾਜ ਵਿੱਚ ਪਹੁੰਚ ਗਈ ਸੀ। ਸਿਪਾਹੀ ਲੈ ਕੇ ਉਸ ਨੂੰ ਰਾਜੇ ਕੋਲੇ ਗਏ। ਰਾਜਾ ਹੁਣ ਉਸ ਦੇ ਹੱਥ ਦਾ ਬਣਿਆ ਹੋਇਆ ਮੀਟ ਖਾਣ ਲੱਗਿਆ। ਅਤੇ ਰਾਜੇ ਆਪਣੀ ਮਰਜ਼ੀ ਹੀ ਕਰਦੇ ਸਨ, ਕਿਸੇ ਦੀ ਮਰਜ਼ੀ ਤਾਂ ਨਹੀਂ ਪੁੱਛਦੇ ਸਨ। ਰਾਜੇ ਨੇ ਉਸ ਨਾਲ ਵਿਆਹ ਕਰਾ ਲਿਆ। ਰਾਜੇ ਦੀਆਂ ਪਹਿਲਾਂ ਵੀ ਤਿੰਨ ਰਾਣੀਆਂ ਸਨ, ਪਰ ਫਿਰ ਵੀ ਉਸ ਨਾਲ ਵਿਆਹ ਕਰਾ ਲਿਆ। ਇੱਧਰ ਛੋਟੀ ਭੈਣ ਜਦੋਂ ਘਰ ਆਈ ਤਾਂ ਉਸਨੇ ਵੇਖਿਆ ਕਿ ਉਸਦੀ ਵੱਡੀ ਭੈਣ ਘਰ ਨਹੀਂ ਹੈ। ਉਸਨੇ ਆਸੇ-ਪਾਸੇ ਦੇਖਿਆ ਤਾਂ ਉਸਨੂੰ ਕੁਛ ਨਹੀਂ ਦਿਖਿਆ, ਤਾਂ ਉਹ ਉਸ ਘਾਹ ਦਾ ਪਿੱਛਾ ਕਰਦੀ ਕਰਦੀ ਉਸ ਰਾਜ ਵਿੱਚ ਪਹੁੰਚ ਗਈ, ਪਰ ਮਹਿਲ ਤੱਕ ਨਾ ਪਹੁੰਚ ਸਕੀ ਕਿਉਂਕਿ ਘਾਹ ਪਹਿਲਾਂ ਹੀ ਖਤਮ ਹੋ ਚੁੱਕਿਆ ਸੀ।
ਉਹ ਰੋਂਦੀ ਰੋਂਦੀ ਆਪਦੀ ਭੈਣ ਨੂੰ ਯਾਦ ਕਰਦੀ ਉੱਥੇ ਬੈਠ ਗਈ। ਜਦੋਂ ਉਸ ਨੂੰ ਆਪਦੀ ਭੈਣ ਦਾ ਕੋਈ ਟਿਕਾਣਾ ਨਾ ਮਿਲਿਆ ਤਾਂ ਉਹ ਵਾਪਸ ਆਪਦੇ ਘਰ ਪਹੁੰਚ ਗਈ। ਉੱਧਰ ਰਾਜੇ ਨੇ ਜਦੋਂ ਉਸ ਨਾਲ ਵਿਆਹ ਕਰਾ ਲਿਆ ਤੇ ਉਹਦੇ ਬੱਚਾ ਹੋਣ ਵਾਲਾ ਹੋਇਆ ਤਾਂ ਰਾਜੇ ਦੇ ਪਹਿਲਾਂ ਤਿੰਨ ਰਾਣੀਆਂ ਸਨ, ਪਰ ਉਸ ਦੇ ਕੋਈ ਸੰਤਾਨ ਨਹੀਂ ਸੀ। ਤਾਂ ਉਸਨੇ ਇੱਕ ਪੁੱਤਰ ਨੂੰ ਜਨਮ ਦਿੱਤਾ। ਰਾਣੀਆਂ ਜੋ ਕਿ ਉਸ ਦੇ ਲੱਗਦੀਆਂ ਸਨ, ਉਹਨਾਂ ਨੇ ਸੋਚਿਆ ਕਿ ਰਾਜਾ ਤਾਂ ਇਸ ਨੂੰ ਮਹਾਰਾਣੀ ਬਣਾ ਦੇਵੇਗਾ, ਇਸ ਦਾ ਪੁੱਤਰ ਉੱਤਰਾਧਿਕਾਰੀ ਬਣ ਜਾਵੇਗਾ। ਉਸ ਨੇ ਦਾਈ ਨੂੰ ਕਹਿ ਕੇ ਉਸ ਕੋਲੇ ਇੱਕ ਕੁੱਤੀ ਦਾ ਬੱਚਾ ਰਖਵਾ ਦਿੱਤਾ ਕਿ ਇਸ ਦੇ ਇੱਕ ਕੁੱਤੀ ਦਾ ਬੱਚਾ ਹੋਇਆ ਹੈ। ਰਾਜਾ ਇਹ ਦੇਖ ਕੇ ਬੜੇ ਹੀ ਕ੍ਰੋਧ ਵਿੱਚ ਆਇਆ ਤੇ ਉਸਨੇ ਉਸ ਨੂੰ ਗੋਲੀ ਬਣਾ ਲਿਆ ਤੇ ਦਾਈ ਰਾਣੀਆਂ ਦੇ ਕਹਿਣ ਤੇ ਉਸ ਬੱਚੇ ਨੂੰ ਸੁੱਟਣ ਲਈ ਕਿਤੇ ਚਲੀ ਗਈ। ਰੱਬ ਦੀ ਮਿਹਰ ਨਾਲ ਉਹ ਬੱਚੇ ਨੂੰ ਉੱਥੇ ਹੀ ਸੁੱਟ ਕੇ ਆਈ ਜਿੱਥੇ ਕਿ ਉਸ ਦੀ ਮਾਸੀ ਰਹਿੰਦੀ ਸੀ, ਉਹ ਝੋਪੜੀ ਦੇ ਵਿੱਚ। ਉਸ ਨੂੰ ਸਾਰੀ ਗੱਲ ਪਤਾ ਲੱਗ ਗਈ ਸੀ। ਉਸਨੇ ਬੱਚਾ ਚੱਕਿਆ ਤੇ ਉਸ ਨੂੰ ਪਾਲਣਾ ਪੋਸ਼ਣਾ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਬੱਚਾ 3-4 ਵਰ੍ਹਿਆਂ ਦਾ ਹੋਇਆ ਤਾਂ ਉਸ ਦੀ ਮਾਸੀ ਨੇ ਉਸ ਨੂੰ ਇੱਕ ਲੱਕੜ ਦਾ ਘੋੜਾ ਲੈ ਕੇ ਦਿੱਤਾ ਤੇ ਉਹ ਇੱਕ ਦਿਨ ਲੱਕੜ ਦੇ ਘੋੜੇ ਤੇ ਬੈਠ ਕੇ ਖੇਡ ਰਿਹਾ ਸੀ ਤੇ ਰਾਜਾ ਸ਼ਿਕਾਰ ਕਰਦਾ ਕਰਦਾ ਉਹਨਾਂ ਦੀ ਝੋਪੜੀ ਕੋਲੇ ਪਹੁੰਚਿਆ ਤੇ ਬੱਚੇ ਨੂੰ ਦੇਖ ਕੇ ਹੱਸਣ ਲੱਗਿਆ ਕਿ ਲੱਕੜ ਦਾ ਘੋੜਾ ਵੀ ਕਦੇ ਭੱਜਦਾ ਹੈ। ਉਹ ਕਹਿੰਦੀ, ਮਹਾਰਾਜ, ਕੁਝ ਵੀ ਹੋ ਸਕਦਾ ਹੈ। ਜਦੋਂ ਇੱਕ ਇਨਸਾਨ ਇੱਕ ਕੁੱਤੀ ਦੇ ਬੱਚੇ ਨੂੰ ਜਨਮ ਦੇ ਸਕਦਾ ਹੈ ਤੇ ਲੱਕੜ ਦਾ ਘੋੜਾ ਕਿਉਂ ਨਹੀਂ ਭੱਜ ਸਕਦਾ? ਤੇ ਰਾਜਾ ਇਹ ਸੁਣ ਕੇ ਬਹੁਤ ਹੀ ਹੈਰਾਨ ਹੋਇਆ ਤੇ ਉਸਨੇ ਰਾਜੇ ਨੂੰ ਸਾਰੀ ਗੱਲ ਦੱਸੀ ਕਿ ਇਹ ਕਿਵੇਂ ਹੋ ਸਕਦਾ ਕਿ ਇੱਕ ਇਨਸਾਨ ਕੁੱਤੀ ਦੇ ਬੱਚੇ ਨੂੰ ਜਨਮ ਦੇਵੇ। ਤੁਹਾਡੀਆਂ ਰਾਣੀਆਂ ਨੇ ਦਾਈ ਨੂੰ ਕਹਿ ਕੇ ਕੁੱਤੀ ਦਾ ਬੱਚਾ ਉੱਥੇ ਰਖਵਾ ਦਿੱਤਾ ਤੇ ਤੁਹਾਡਾ ਵਾਰਸ ਜੋ ਕਿ ਇਹ ਬੱਚਾ ਹੈ, ਇਸ ਨੂੰ ਇੱਥੇ ਸੁੱਟ ਗਈਆਂ। ਮੈਂ ਇਸ ਦੀ ਮਾਸੀ ਹਾਂ, ਮੈਂ ਹੀ ਇਸ ਨੂੰ ਪਾਲ ਕੇ ਐਡਾ ਕੀਤਾ ਹੈ। ਰਾਜਾ ਆਪਦੇ ਪੁੱਤਰ ਨੂੰ ਪਾ ਕੇ ਬੜਾ ਹੀ ਖੁਸ਼ ਹੋਇਆ। ਉਸ ਨੂੰ ਤੇ ਉਸ ਦੀ ਮਾਸੀ ਨੂੰ ਮਹਿਲ ਲੈ ਗਿਆ। ਮਹਿਲ ਜਾ ਕੇ ਰਾਜੇ ਨੇ ਸਭ ਤੋਂ ਪਹਿਲਾਂ ਉਹ ਦਾਈ ਨੂੰ ਬੁਲਾਇਆ ਤੇ ਦਾਈ ਨੂੰ ਡਰਾਵਾ ਦਿੱਤਾ ਤੇ ਦਾਈ ਨੇ ਡਰ ਕੇ ਸਾਰਾ ਕੁਝ ਦੱਸ ਦਿੱਤਾ। ਰਾਜੇ ਨੇ ਉਸ ਦਾਈ ਤੇ ਤਿੰਨਾਂ ਰਾਣੀਆਂ ਨੂੰ ਜੇਲ੍ਹ ਵਿੱਚ ਸੁੱਟਵਾ ਦਿੱਤਾ ਤੇ ਉਸ ਬੱਚੇ ਦੀ ਮਾਂ ਆਪਦੇ ਬੱਚੇ ਨੂੰ ਮਿਲ ਕੇ ਬਹੁਤ ਹੀ ਰੋਈ ਤੇ ਆਪਦੀ ਭੈਣ ਨੂੰ ਮਿਲ ਕੇ, ਦੋਨਾਂ ਨੂੰ ਮਿਲ ਕੇ ਬਹੁਤ ਹੀ ਖੁਸ਼ ਹੋਈ। ਉਸਨੇ ਉਸ ਨੂੰ ਮਹਾਰਾਣੀ ਬਣਾ ਦਿੱਤਾ ਤੇ ਹੁਣ ਉਹ ਦੋਵੇਂ ਭੈਣਾਂ ਤੇ ਉਹਨਾਂ ਦਾ ਬੱਚਾ ਉਸ ਮਹਿਲ ਵਿੱਚ ਹੀ ਰਹਿੰਦੇ ਸਨ ਤੇ ਬੜੀ ਵਧੀਆ ਜ਼ਿੰਦਗੀ ਜਿਉਣ ਲੱਗੇ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪਲੀਜ਼, ਮੈਂ ਇਹਨਾਂ ਵੀਡੀਓ ਨੂੰ ਬਣਾਉਣ ਵਿੱਚ ਬਹੁਤ ਮਿਹਨਤ ਕਰਦੀ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ।